ਪਾਇਲਟ ਦੀ ਇੱਕ 6 ਸਾਲ ਦੀ ਧੀ, ਪਤਨੀ IAF ਅਧਿਕਾਰੀ ਤੇ ਪਿਓ ਰਿਟਾਇਰ ਆਰਮੀ ਅਫਸਰ ਸੀ। ਕ੍ਰੈਸ਼ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਪਾਇਲਟ ਜੈਟ ਨੂੰ ਘੱਟ ਉਚਾਈ ਤੇ ਹੀ ਹਵਾ ਵਿੱਚ ਘੁਮਾ ਕੇ ਸਟੰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਇੱਕ ਗੇੜਾ ਖਾਂਦੇ ਹੀ ਜੈਟ ਦੀ ਜ਼ਮੀਨ ਤੋਂ ਉਚਾਈ ਬਹੁਤ ਜ਼ਿਆਦਾ ਘਟ ਗਈ ਤੇ ਪਾਇਲਟ ਨੂੰ ਜੈਟ ਨੂੰ ਹਵਾ ਵਿੱਚ ਚੁੱਕਣ ਦਾ ਸਮਾਂ ਨਾ ਮਿਲਿਆ ਤੇ ਜੈਟ ਸਿੱਧਾ ਆ ਕੇ ਧਰਤੀ ਤੇ ਵੱਜਿਆ। ਵੱਜਣ ਸਾਰ ਧਮਾਕਾ ਹੋਇਆ ਤੇ ਅੱਗ ਦੀ ਲਪੇਟ ਵਿੱਚ ਆ ਗਿਆ, ਜਿਸ ਕਾਰਨ Namansh Syal ਪਾਇਲਟ 21 ਨਵੰਬਰ ਵਾਲੇ ਦਿਨ ਮੌਕੇ ਤੇ ਪੂਰੇ ਹੋ ਗਏ। ਇਹ ਕ੍ਰੈਸ਼ ਤੋਂ ਕੁਝ ਦਿਨ ਪਹਿਲਾਂ ਮੀਡੀਆ ਨੇ ਤੇਜਸ ਵਿੱਚੋਂ ਉਸ ਦਾ ਤੇਲ ਲੀਕ ਹੋਣ ਦੀ ਗੱਲ ਕਹੀ ਸੀ, ਪਰ PIB, ਜੋ ਮੀਡੀਆ ਵੱਲੋਂ ਫੈਲਾਈ ਜਾਣ ਵਾਲੀਆਂ ਖਬਰਾਂ ਦੀ ਸੱਚਾਈ ਲੱਭਣ ਵਾਲਾ ਇੱਕ ਡਿਪਾਰਟਮੈਂਟ ਏ, ਉਸਨੇ ਇਹ ਖਬਰ ਨੂੰ ਝੂਠਾ ਸਾਬਤ ਕਰਦਿਆਂ ਦੱਸਿਆ ਕਿ ਤੇਲ ਨਹੀਂ, ਉਹ ਜੈਟ ਦੇ ਐਨਵਾਇਰਮੈਂਟ ਸਿਸਟਮ ਵਿੱਚੋਂ ਨਿਕਲਣ ਵਾਲਾ ਪਾਣੀ ਏ, ਜੋ ਕੋਈ ਫਾਲਟ ਨਹੀਂ। ਬਹੁਤੇ ਲੋਕੀ ਕਹਿ ਰਹੇ ਨੇ ਕਿ ਸਰਕਾਰ ਨੂੰ ਪਾਇਲਟਾਂ ਦੀ ਟ੍ਰੇਨਿੰਗ ਵਿੱਚ, ਤੇਜਸ ਜਹਾਜ਼ ਦੇ ਡਿਜ਼ਾਈਨ ਤੇ ਕੰਟਰੋਲ ਸਿਸਟਮ ਵਿੱਚ ਸੁਧਾਰ ਕਰਨੇ ਚਾਹੀਦੇ ਨੇ, ਤਾਂ ਜੋ ਅੱਗੇ ਤੋਂ ਇਹੋ ਜਿਹੇ ਹਾਦਸੇ ਨਾ ਹੋਣ। ਦੁਬਈ ਦੇ ਏਅਰ ਸ਼ੋਅ 'ਚ ਜਾਣ ਤੋਂ ਪਹਿਲਾਂ ਪਾਇਲਟ Namansh Syal ਆਪਣੀ 6 ਸਾਲ ਦੀ ਧੀ ਨੂੰ ਘਰੋਂ ਕਹਿ ਕੇ ਨਿਕਲੇ ਹੋਣਗੇ ਕਿ ਪੁੱਤ, ਮੈਂ ਥੋੜ੍ਹੇ ਜਿਹੇ ਟਾਈਮ ਵਿੱਚ ਵਾਪਸ ਆ ਜਾਊਂਗਾ, ਪਰ ਕਿਹਨੂੰ ਪਤਾ ਸੀ ਕਿ ਅੱਗੇ ਕੀ ਹੋਣਾ ਹੈ। ਉਹ 6 ਸਾਲ ਦੀ ਕੁੜੀ ਨੂੰ ਕੀ ਪਤਾ ਸੀ ਕਿ ਉਸਦਾ ਪਿਤਾ ਕਦੇ ਵਾਪਸ ਨਹੀਂ ਆਉਣਾ। ਕਮੈਂਟ ਵਿੱਚ ਵਾਹਿਗੁਰੂ ਲਿਖੋ ਤਾਂ ਜੋ ਪਰਿਵਾਰ ਨੂੰ ਭਾਣਾ ਮੰਨਣ ਦੀ ਹਿੰਮਤ ਮਿਲੇ ਤੇ ਆਪਣੇ ਵਿਚਾਰ ਕਮੈਂਟ ਕਰਕੇ ਦੱਸੋ।